ਉਹ ਇੰਨੇ ਕਿਰਪਾ ਦੇ ਸਾਗਰ ਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਹੜੇ ਬਿਨਾਂ ਮੰਗਣ ਤੋਂ ਵੀ ਝੋਲੀਆਂ ਭਰ ਦਿੰਦੇ, ਤੁੱਠ ਪੈਂਦੇ ਸਾਧ ਸੰਗਤ। ਉਹਨਾਂ ਦੀ ਨਜ਼ਰ ਹੋ ਜਾਏ, ਤੈਨੂੰ ਮੰਗਣਾ ਵੀ ਨਹੀਂ ਪਏਗਾ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਸਿਮਰੀ, ਸੁਰਤ 'ਚ ਵਸਾਈ, ਯਾਦ ਦਾ ਹਿੱਸਾ ਬਣਾਈ। ਮਹਾਰਾਜ ਕਹਿੰਦੇ ਮੰਗਣਾ ਵੀ ਨਹੀਂ ਪੈਂਦਾ ਜੀ, ਇਹ ਹਕੀਕਤ ਹੈ ਜੀ, ਗੁਰੂ ਸੁਭਾਅ ਵਿੱਚੋਂ ਪ੍ਰਗਟ ਹੁੰਦਾ, ਮੰਗਣਾ ਵੀ ਨਹੀਂ ਪੈਂਦਾ, ਬਿਨਾਂ ਮੰਗਣ ਤੋਂ ਹੀ ਝੋਲੀਆਂ ਭਰ ਦਿੰਦੇ ਆ। ਬਖਸ਼ਿਸ਼ਾਂ ਦਾ ਮਾਲਕ ਇੰਨਾ ਦਿਆਲੂ ਹੈ ਨਾ, ਸੁਰਤ ਵਿੱਚ ਯਾਦ ਆਵੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਸਿਮਰੇ ਜਾਣ ਕਿਤੇ ਸਾਡੀ ਸੁਰਤ 'ਚ, ਮੰਗਣਾ ਨਹੀਂ ਪੈਂਦਾ, ਦਾਤਾਂ ਪਿੱਛੇ ਪਿੱਛੇ ਭੱਜੀਆਂ ਆਉਂਦੀਆਂ ਨੇ ਸਾਧ ਸੰਗਤ, ਧਾ ਕੇ ਆਉਂਦੀਆਂ ਨੇ, ਜਿਵੇਂ ਧਾ ਕੇ ਹੜ੍ਹ ਆ ਗਿਆ ਹੁੰਦਾ ਜਿਵੇਂ, ਇਵੇਂ ਨਿੱਧੀਆਂ ਕਹਿੰਦੇ ਆ ਖਜ਼ਾਨਿਆਂ ਨੂੰ, ਭਰੇ ਹੋਏ ਨੌ ਨਿੱਧੀਆਂ, ਜਿਹਦੇ 'ਚ ਇਹ ਮੰਨਿਆ ਜਾਂਦਾ ਵੀ ਸੰਸਾਰ ਦੇ ਸਾਰੇ ਖਜ਼ਾਨੇ ਆ ਨਾ ਜੀ, ਬੰਦੇ ਦੀ ਜ਼ਿੰਦਗੀ ਦੀਆਂ ਜਿਹੜੀਆਂ ਜੋ ਨਾ ਪੂਰੀਆਂ ਹੋਣ ਵਾਲੀਆਂ ਲੋੜਾਂ ਨੇ, ਅਗੰਮੀ ਅਰਸ਼ੀ ਲੋੜਾਂ, ਉਹ ਵੀ ਧਾ ਕੇ ਤੇਰੇ ਵਿਹੜੇ 'ਚ ਤੇਰੀ ਝੋਲੀ 'ਚ ਪੈ ਜਾਣਗੀਆਂ ਜਦੋਂ ਤੇਰੀ ਸੁਰਤ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸਿਮਰੇਗੀ, ਜਦੋਂ ਗੁਰੂ ਨਾਲ ਸੁਰਤ ਜੁੜੇਗੀ ਭਾਈ, ਮੰਗਣਾ ਨਹੀਂ ਪੈਂਦਾ ਫਿਰ। ਉਹ ਪੀੜਾ ਵੰਡਾਉਂਦੇ ਆ, ਉਹ ਦੁੱਖ ਆਪਣੀ ਝੋਲੀ 'ਚ ਪਵਾ ਲੈਂਦੇ ਆ। ਸਾਰੀ ਮਨੁੱਖਤਾ ਦੇ ਦੁੱਖ ਉਹਨਾਂ ਨੇ ਆਪਣੀ ਝੋਲੀ 'ਚ ਪਵਾ ਲਏ।